ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਆਪਾਂ ਲਾਉਣ ਲੱਗੇ ਕਬੂਤਰਾਂ ਨੂੰ ਮਲੱਪਾਂ ਵਾਲੀ ਦਵਾਈ ਪੈਪਰਾਜੀਨ। ਆਹ ਦੇਖ ਲਓ, ਠੀਕ ਹੈ ਜੀ। ਕੈਮਰਾਮੈਨ ਅੱਜ ਨੁੰਨਾ ਬਾਈ ਆ ਤੇ ਅੱਜ ਆਪਾਂ ਕੈਮਰਾ ਸੈੱਟ ਹੀ ਕਰ ਲਿਆ, ਟਰਾਈਪੋਡ ਲਿਆਂਦਾ ਯਾਰ ਨਵਾਂ, ਉਹ ਤੁਹਾਨੂੰ ਦਿਖਾਉਂਦੇ ਆ ਬਾਅਦ ਚ।
ਅੱਜ ਹੀ ਕੈਮਰਾ ਸੈੱਟ ਹੀ ਕਰ ਲਿਆ।
ਅੱਜ ਕੈਮਰਾ ਸੈੱਟ ਕਰ ਲਿਆ, ਸਹੀ ਗੱਲ। ਅੱਗੇ ਨਾ ਐਵੇਂ ਪਹਿਲਾਂ ਬੰਦਾ ਭਾਲਣਾ ਪੈਂਦਾ ਸੀਗਾ ਵੀ ਕੋਈ ਕੈਮਰਾ ਫੜੂਗਾ ਹਨਾ, ਜੇ ਕੋਈ ਜਾਨਵਰ ਦਿਖਾਉਣੇ ਜਾਂ ਐਂ ਕੋਈ ਕੰਮ ਕਰਨਾ। ਤੇ ਹੁਣ ਆਪਾਂ ਟਰਾਈਪੋਡ ਲਿਆਂਦਾ ਤੇ ਉਹ ਤੇ ਮੋਬਾਈਲ ਕਰ ਲਿਆ ਕਰਨਾ ਫਿੱਟ, ਤੇ ਫਿਰ ਵਲੌਗ ਹੁਣ ਆਇਆ ਕਰਨਗੇ ਘੈਂਟ ਘੈਂਟ। ਠੀਕ ਹੈ ਜੀ, ਤੇ ਆ ਜਾ ਮਿੱਤਰਾ।
ਆਇਆ ਵੀ ਕਰਨਗੇ ਤਾੜ ਤਾੜ।
ਲਓ ਜੀ ਬਾਈ, ਪਹਿਲਾਂ ਤਾਂ ਆਪਾਂ ਸਾਰੇ ਕਬੂਤਰਾਂ ਨੂੰ ਦਿੰਨੇ ਆ ਗੁੜ,
ਮੈਂ ਕਦੋਂ ਕਹਿੰਦਾ ਮੱਠੀਆਂ
ਛੋਲਿਆਂ ਦੇ ਦਾਣੇ ਜਿੰਨਾ, ਜਿੱਦਾਂ ਕਿ ਛੋਲਿਆਂ ਦਾ ਦਾਣਾ ਹੁੰਦਾ, ਤੇ ਉਹਨਾਂ ਉਹਨਾਂ ਸਾਰੇ ਪੱਠਿਆਂ ਨੂੰ ਦੇ ਦੇਣਾ। ਕੁਛ ਕੁ ਹਜੇ ਬਾਹਰ ਕੱਢਣ ਵਾਲੇ ਚਾਹ ਇੰਨੇ ਕੀ ਪਾਏ ਸੀ 4-5, ਜਿਹੜੇ ਤੋਂ ਥੱਲੇ ਠੀਕ ਡੋਲੀ 'ਚ ਕਬੂਤਰ ਬਣੇ ਵੇ, ਉਹ ਵੀ ਉੱਪਰ ਲੈ ਆਉਂਦੇ ਆ। ਹੁਣ ਸਾਰੇ ਬਾਹਰ ਕੱਢਦੇ ਆ।
ਨਾ ਵੇ ਕਰਦਾ ਨਾ ਆਪਣਾ ਸਾਜਾ ਦਿਨ ਲੰਦਾ।
ਆਹੋ ਲੱਕਾ ਉੱਡਿਆ ਫਿਰਦਾ ਇੱਕ, ਉਹ ਬਾਹਰ ਕੱਢਦੇ ਆ ਤੇ ਦਿੰਨੇ ਇਹਨਾਂ ਨੂੰ ਪ੍ਰੋਜੈਕਟ। ਚੱਲ ਮੱਠੀਆਂ ਹੀ ਖਾਈ ਜਾਂਦਾ
ਮੈਂ ਮੱਠੀਆਂ ਖਾ ਫੇਰ ਬਾਕੀ ਕੰਮ ਕਰਨਾ।
ਬਾਈ। ਜਿਹਨੂੰ ਜਿਹਨੂੰ ਮੱਠੀਆਂ ਪਸੰਦ ਆਣ ਕਮੈਂਟ ਕਰਕੇ ਜ਼ਰੂਰ ਦੱਸਿਓ।
ਫਿਰ ਬਾਈ ਜਿਹਨੇ ਸਾਰਾ ਕੰਮ ਕੱਚਾ ਕਰਤਾ, ਮੱਠੀਆਂ ਵੀਹਾਂ ਦੀਆਂ ਮੰਗਾ ਲਈਆਂ ਪਰ ਚਾਹ ਨਹੀਂ ਲੈ ਕੇ ਆਇਆ। ਐਡਾ ਬੰਦਾ ਯਾਰ ਤੇ
ਲਓ ਬਈ, ਕੱਲਾ ਕੱਲਾ ਪੱਠਾ ਫੜਦੇ ਆ ਤੇ ਦਵਾਈ ਦਿੰਦੇ ਆ।
ਲੋ ਬਸ ਸੋਚਦੇ ਜੀ ਇਹਨਾਂ ਚ ਕੋਈ ਨਿਕਲਦਾ। ਪਲਾ ਪੱਠੇ ਦੇ ਦਰਸ਼ਨ ਪਾਓ ਜੀ। ਦੱਸੋ
ਚਿੱਟੀਆਂ ਅੱਖਾਂ ਦਾ ਲਾਲ ਸਰਾ
ਘੈਂਟ ਆ।
ਦੇਖਾਂ ਮੈਂ ਸਾਫ਼ ਹੁੰਦੀ ਆ, ਹੋਰ ਨਾ ਬੁਲਾ ਰਹੀ ਜਾਂਦੇ ਸੀ।
ਹੋਰ ਨਾ ਮੈਂ ਵੀ ਕਹੀ, ਮੈਂ ਵੀ ਕਹੀ, ਮੈਂ ਦੇਖੋ ਬਾਈ ਉਹ ਕਿਤੇ ਦਿਖਾਉਂਦਾ ਤੇ ਹੈ ਨਹੀਂ।
ਨਹੀਂ ਠੀਕ ਆ, ਠੀਕ ਆ, ਠੀਕ ਆ। ਹਾਂ
ਮੈਂ ਦੇਖੋ
ਦਿਖਾਈ ਹਨੇਰਾ ਜਾਂਦੇ ਆ। ਆਹ ਦੇਖੋ ਇਧਰ ਬਾਈ, ਨਹੀਂ ਨਹੀਂ ਇੰਨਾ ਕੁ ਗੁੜ ਦੇਣਾ ਇੱਕ ਪੱਠੇ ਨੂੰ, ਕੋਈ ਡੁੱਲ ਜੇ ਇਹਨਾਂ ਲਈ ਤਾਂ ਲਿਆਂਦਾ ਆਪਾਂ।
ਉਹ ਮੈਂ ਨਹੀਂ ਖਾਣਾ, ਇਹਨੂੰ ਦੇਣਾ ਭਰਾਵਾ। ਉਹ ਥੱਲੇ ਡੋਲ ਅੱਧਾ ਦਾ ਪੱਠੇ ਤਾਂ ਆਪਾਂ ਘਰੇ ਲੈ ਆਏ ਯਾਰ ਪਸ਼ੂਆਂ ਨੂੰ ਪਾਉਣ ਨੂੰ।
ਨਾ ਓਕਾ ਜੀ, ਇੱਕ ਪੱਠੇ ਨੂੰ ਦੇਦਾ, ਹੁਣ ਹੋਰ ਕੱਢਦੇ ਆ।
ਉਹ ਕੋਈ ਛੱਡ ਦਿੰਨੇ ਹੁਣ।
ਚਲੋ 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 ਚਲੋ। ਲਓ ਵੇ ਮਿੱਤਰੋ, ਪਾਪਾ ਵੀ ਆ ਗਿਆ।
ਪਾਪਾ ਵੀ ਆ ਗਿਆ, ਸਮਾਨ ਲਿਖਾ ਗਏ।
ਇਹ ਆਹ ਦੇਖ ਲਓ ਇੱਧਰ, ਅੱਜ ਫਿਰ ਸਟੈਂਡ ਲੈ ਆਂਦਾ, ਸਟੈਂਡ ਤੇ ਲਾ ਲਿਆ ਕਰਾਂਗੇ ਹੁਣ ਆਪਾਂ। ਗੋਲੀ ਦੇ ਦਿਓ, ਦਵਾਈ ਦੇ ਦਿਓ, ਕੁਛ ਦੇ ਦਿਓ,
ਸਭ ਕੁਝ ਠੀਕ।
ਮੱਠੀਆਂ ਖਾਓ, ਮੱਠੀਆਂ ਖਾਓ ਆਪਣੀ।
ਸਭ ਕੁਛ। ਹਾਂ ਹਾਂ, ਛਕੋ ਛਕੋ। ਕੁਰਸੀ ਲੈ ਕੇ ਦੇ ਅੱਗੇ
ਪਾਪੇ ਨੇ ਕੰਮ ਕੱਚਾ ਲਾਦਾ ਯਾਰ।
ਕੁਰਸੀ ਕੀ ਆ?
ਪਹਿਲਾਂ ਕਹਿੰਦਾ ਚਾਹ ਪਿਉਣਾ ਫੋਨ ਲਾ ਕੇ ਹਨਾ,
ਉਧਰ ਬਾਰੀ ਲਾ ਦਿੰਦੇ ਬਾਹਰ ਨਾ ਜਾਵੇ।
ਫੋਨ ਲਾ ਕੇ ਪਹਿਲਾਂ ਕਹਿੰਦਾ ਚਾਹ ਪਿਉਣਾ। ਨੂੰ ਸੁੱਤਾ ਪਿਆ ਉੱਠ ਗਿਆ ਕਦੇ ਪਤੰਦਰ ਨੇ ਚਾਹ ਨਹੀਂ ਪੀਣੀ। ਚੱਲ ਮੈਂ ਤੇਰੇ ਟੀਰ ਜਿਹਾ ਹੁਣ ਦੇਖਾ, ਪਹਿਲਾਂ ਤਾਂ ਸਾਹ ਖਾਈ ਜਾਂਦੀ।
ਕਾਲੀ ਨੂੰ ਫੋਨ ਲਾ ਦੇ।
ਠੀਕ ਆ।
ਚੱਲਦਾ ਪ੍ਰੋਗਰਾਮ
ਹਾਂ ਹਾਂ,
ਪੋਹੇ ਦਿਖਾ ਕੇ ਆਇਆ ਹੁਣ।
ਕਹਿੰਦੇ ਨੇ। ਲਓ ਜੀ ਬਾਈ, ਦਵਾਈ ਆਪਾਂ ਲਾਤੀ ਆ, ਗੁੜ ਗੜ ਦੇਤਾ, ਪਾਣੀ ਪੂਣੀ ਦੇਤਾ।
ਹੁਣ ਕੱਢ ਕੇ ਬਾਹਰ ਛੱਡ ਦੋ
ਆ ਲਿਆ ਗਾ ਨੂੰ। ਆ ਦੇਖ ਲਓ ਸਾਰੇ ਜਾਨਵਰ।
ਬਈ। ਸਾਡਾ ਕੈਮਰਾਮੈਨ ਨਹੀਂ ਵਧੀਆ, ਕੈਮਰਾਮੈਨ ਵਧੀਆ ਨਹੀਂ।
ਕੈਮਰਾਮੈਨ ਦੀਪ ਆ ਗਿਆ ਹੁਣ।
ਦਵਾਈ ਕਿਹੜੀ ਲਾਈ ਆ?
ਅੰਦਰ ਵਾੜ ਦੋ, ਅੰਦਰ ਵਾੜ ਦੋ।
ਦਵਾਈ ਲਾਈ ਦੂਜੀ
ਹਾਂ, ਮਤਲਬ ਪਾਈ
ਆਪਣੀ ਉਹ ਸੜਕ ਮੈਡਿੰਗ ਵਾਲੀ ਚਲਾ ਦੇ।
ਆ ਗਿਆ।
ਬਾਈ ਆਪਾਂ ਲਾਈ ਆ ਪੈਪਰਾਜੀਨ ਦਵਾਈ, ਠੀਕ ਆ ਜੀ। ਤੇ ਇਹ ਹੈਗੇ ਆ 15-16 ਬੱਚੇ ਆਪਣੇ ਕੋਲੇ, ਸਾਰਿਆਂ ਨੂੰ ਉਹੀ ਲਾਤੀ ਆ।
ਇਹ ਹੁਣ ਚੀਕਾਂ ਹੀ ਮਾਰੀ ਜਾਂਦਾ ਲੈ।
ਤੇ ਹੁਣ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਸ਼ਾਮ ਤੱਕ, ਠੀਕ ਆ ਜੀ। ਇੱਕ ਦੋ ਵਾਰੀ ਇਹਨਾਂ ਨੂੰ ਪਾਣੀ ਲਾ ਦਾਂਗੇ ਸਾਫ਼ ਸੈਂਪਲ, ਤੇ ਮਲੱਪ ਦੇਖਾਂਗੇ ਕਿੰਨੇ ਕੁ ਕੱਢਦੇ ਆ ਇਹ।
ਓਏ ਇਹ ਤਾਂ ਲੱਗਿਆ ਹੀ ਨਹੀਂ,
ਲੱਗਿਆ ਨਹੀਂ?
ਹੁਣ ਲਾ ਦਿੰਨੇ ਆ ਤੇ ਦਵਾਈ ਵੀ ਤੁਹਾਨੂੰ ਦਿਖਾਉਣਾ, ਇੱਕ
ਲੈ ਮੈਂ ਲਾਵਾਂ, ਦੇਖਾ
ਇਹ ਤਾਂ ਚੀਕਾਂ ਹੀ ਮਾਰੀ ਜਾਂਦਾ
ਮਿੰਟ ਰੁਕੋ।
ਦਿਖਾ।
ਯਾਰ।
ਲਓ ਜੀ, ਕਲੀਅਰ ਹੁੰਦੀ ਨਾ?
ਹੈਲੋ,
ਆਹ ਦੇਖ ਲਓ, ਪੈਪਰਾਜੀਨ ਦਵਾਈ ਆ ਇਹ। ਆਪਾਂ ਸਾਰਿਆਂ ਨੂੰ ਤੁਸੀਂ ਹਿਸਾਬ ਕਿਤਾਬ ਲਾ ਲਿਓ, ਆਪਦੇ ਕਬੂਤਰਾਂ ਦੇ ਹਿਸਾਬ ਨਾਲ ਲੱਗ ਜਾਂਦੀ ਆ।
ਹੈਲੋ ਜੱਗਾ,
ਦੱਸ ਦਿਓ ਪਹਿਲਾਂ, ਗੋਰਾ ਬੋਲਦਾ।
ਜੱਗਾ ਬੋਲਦਾ, ਗੋਰਾ ਬੋਲਦਾ ਮੈਂ।
ਮੈਂ ਨੰਨਾ ਬੋਲਦਾ,
ਹਾਂ, ਇੱਧਰ ਨੰਨਾ ਬੋਲਦਾ, ਇੱਧਰ ਮੈਂ ਬੋਲਦਾ, ਇੱਧਰ ਦੀਪ ਬੋਲਦਾ।
ਇਹਦਾ ਦੰਦ ਬੋਲਦਾ ਦੀ
ਤੇ ਮਿੱਤਰੋ, ਪਹਿਲਾਂ ਨਾ ਛੋਲਿਆਂ ਦੇ ਦਾਣੇ 'ਚ ਨਾ ਜੇ
ਕੱਲ੍ਹ ਨੂੰ
ਝਾਕਦਾ ਹੈ ਕਿਵੇਂ?
ਤੁਸੀਂ ਵੀ ਆਪਦੇ ਕਬੂਤਰਾਂ ਨੂੰ ਲਾਉਣੀ ਆ, ਕਿਉਂਕਿ ਇਦੋਂ ਬਾਅਦ ਯਾਰ ਪਰ ਪਟਾਈ ਕਰਨੀ ਆ ਆਪਾਂ ਕਬੂਤਰਾਂ ਦੀ, ਹਨਾ।
ਹਾਂ, ਤੇ ਕੱਲ ਦਾ ਪਨੀਰ ਆ, ਕੱਲ ਨੂੰ ਰੋਟੀ ਲਾਉਣੀ ਹੈ।
ਦਵਾਈ ਪਹਿਲਾਂ ਲਾਉਣੀ ਚੰਗੀ ਸੀਗੀ, ਕਿਉਂਕਿ ਬਾਹਰ ਨਹੀਂ ਨਾ ਪੈਣੀ ਫਿਰ ਜਦੋਂ ਖੰਭ ਖਿੱਚਦੇ ਆਪਾਂ ਜਾਲ 'ਚ ਲੜਨਗੇ, ਹਨਾ, ਲੰਡੇ ਚੂਚੇ 'ਚ ਬਣਾ ਦੇਣੇ ਆਪਾਂ।
ਹੈਂ?
ਤੇ ਇਹ ਪੈਪਰਾਜੀਨ ਦਵਾਈ ਆਪਾਂ ਇੱਕ ਢੱਕਣ ਪਾ ਕੇ ਕਬੂਤਰਾਂ ਦਾ ਇੱਕ ਦਾ 20-25 ml, ਜਿੰਨਾ ਤੁਹਾਨੂੰ ਲੱਗਦਾ 25 ml 25 ml ਜਾਂ 20 ml 20 ml, ਜਿੰਨਾ ਵੀ ਮਿਲਣਾ ਤੁਸੀਂ ਪਾਣੀ ਇੱਕ ਕੱਪ 'ਚ ਮਿਣ ਲਓ, ਤੇ ਉਹਨਾਂ ਸਾਰਿਆਂ ਦਾ ਫਿਰ ਇੱਕ ਢੱਕਣ ਵਿੱਚ ਪਾ ਕੇ ਉਹਦੇ 'ਚ ਦਵਾਈ 'ਚ ਤੇ ਬੱਚਿਆਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਦੇ ਦਿਓ।
ਨਹੀਂ ਨਹੀਂ, ਜੱਗੇ ਨੂੰ, ਜੱਗੇ ਨੂੰ, ਜੱਗੇ ਨੂੰ, ਜੱਗੇ ਨੂੰ, ਜੱਗੇ ਨੂੰ ਲਾਉਣਾ ਹੈਗਾ ਘਰੇ।
ਉਦੋਂ ਬਾਅਦ ਹੁਣ ਹਫ਼ਤੇ 8 ਦਿਨਾਂ ਕੁ ਨੂੰ ਆਪਾਂ ਪਰ ਪਟਾਈ ਇਹਨਾਂ ਦੀ ਕਬੂਤਰਾਂ ਸਾਰਿਆਂ ਦੀ ਕਰਾਂਗੇ, ਜਗਰੂਪ ਬਾਈ ਆਊਗਾ, ਠੀਕ ਹੈ ਜੀ।
ਹੈਲੋ ਜੱਗਾ ਬੋਲਦਾ?
ਤੇ ਬਾਕੀ ਤੁਹਾਨੂੰ ਹੁਣ ਦੁਪਹਿਰੇ ਦਿਖਾਵਾਂਗੇ ਇਹਨਾਂ ਦਾ ਕੀ ਰਿਜ਼ਲਟ, ਇਹਨਾਂ ਨੇ ਮਲੱਪ ਕਿਸੇ ਨੇ ਕੱਢੇ ਕਿ ਨਹੀਂ ਕੱਢੇ।
ਜੱਗੇ ਕੱਲ ਨੂੰ ਰੋਟੀ ਲਾਉਣੀ ਬਾਈ,
ਵੈਸੇ ਤਾਂ ਆਪਾਂ ਤਾਰਾ ਮੀਰਾ ਵੀ ਥੋੜ੍ਹਾ ਪਾਇਆ ਪਹਿਲਾਂ, ਹੋ ਸਕਦਾ ਨਾ ਹੀ ਲੋੜ ਪਵੇ, ਤੇ ਬਾਕੀ ਦੇਖਾਂਗੇ ਜੇ ਕਿਸੇ ਨੇ ਕੱਢੇ ਤਾਂ, ਠੀਕ ਹੈ ਜੀ।
ਗੋਰਾ ਬੋਲਦਾ ਮੈਂ, ਅੰਮ੍ਰਿਤਸਰ ਰੋਡ ਤੇ ਆ ਤੇ ਹੈਗਾ ਥੋੜੇ ਜਿਹੇ ਬੰਦੇ ਹੀ ਹੈ।
ਹੁਣ ਦੁਪਹਿਰੇ ਮਿਲਾਂਗੇ ਤੁਹਾਨੂੰ।